ਗੱਲ ਕਰਾਂਗੇ, ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਸਿਆਸੀ ਜੰਗ ਛੇੜ ਦਿੱਤੀ ਹੈ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਬੀਜੇਪੀ ਨੇ ਆਮ ਆਦਮੀ ਪਾਰਟੀ ਦੇ ਤਿੱਖੇ ਸ਼ਬਦੀ ਵਾਰ ਕੀਤੇ, ਜੰਮ ਕੇ ਵਰੇ ਨੇ ਬੀਜੇਪੀ ਦੇ ਲੀਡਰ ਆਮ ਆਦਮੀ ਪਾਰਟੀ ਤੇ। ਦਰਅਸਲ ਪੰਜਾਬ ਦੇ ਜ਼ਖਮਾਂ ਤੇ ਲੂਣ ਛਿੜਕਣਾ ਬੰਦ ਕਰੋ, ਬੀਜੇਪੀ ਨੇ ਕਿਹਾ। ਪੰਜਾਬ ਨੂੰ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ। ਨੀਲ ਗਰਗ ਨੇ ਵੀ ਪਲਟਵਾਰ ਕੀਤਾ। ਜੋ ਬੀਜੇਪੀ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਘੇਰਿਆ ਜਾ ਰਿਹਾ ਹੈ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤਾਂ ਦੇ ਮੱਦੇਨਜ਼ਰ, ਤਾਂ ਆਮ ਆਦਮੀ ਪਾਰਟੀ ਤੋਂ ਨੀਲ ਗਰਗ ਨੇ ਕਿਹਾ ਕਿ ਪੰਜਾਬ ਦੇ ਜ਼ਖਮਾਂ ਤੇ ਲੂਣ ਛਿੜਕਣਾ ਬੰਦ ਕਰੋ। ਪੰਜਾਬ ਨੂੰ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ, ਤੁਸੀਂ ਦੋ ਸੌ ਚਾਲੀ ਕਰੋੜ ਦੀ ਗੱਲ ਕਰ ਰਹੇ ਹੋ। ਪੀਐਮ ਨਰਿੰਦਰ ਮੋਦੀ ਨੇ ਸਿਰਫ ਸੋਲਾਂ ਸੌ ਕਰੋੜ ਦਾ ਐਲਾਨ ਕੀਤਾ ਤੇ ਚਲੇ ਗਏ। ਸੁਨੀਲ ਜਾਖੜ ਦੇ ਕੋਲ ਸਾਡੇ ਲੋਕਾਂ ਦੇ ਲਈ ਵੀਹ ਹਜ਼ਾਰ ਕਰੋੜ ਦੀ ਮੰਗ ਕਰਨ ਦੀ ਹਿੰਮਤ ਦੀ ਕਮੀ ਸੀ। ਪੰਜਾਬ ਨੂੰ ਸ਼ੁਰੂਆਤ ਤੋਂ ਹੀ ਐਸਡੀਆਰਐਫ ਦੇ ਅਧੀਨ ਸਿਰਫ ਪੰਜ ਹਜ਼ਾਰ ਬਾਰਾਂ ਕਰੋੜ ਰੁਪਏ ਹਾਸਿਲ ਹੋਏ। ਇੱਕ ਵੀ ਬੀਜੇਪੀ ਆਗੂ ਦੇ ਵਿੱਚ ਜਵਾਬ ਦੇਣ ਦੀ ਹਿੰਮਤ ਨਹੀਂ ਸੀ। ਜੇਕਰ ਤੁਹਾਨੂੰ ਸੱਚਮੁੱਚ ਪਰਵਾਹ ਹੈ ਤਾਂ ਤੁਰੰਤ ਵੀਹ ਹਜ਼ਾਰ ਕਰੋੜ ਹੜ੍ਹ ਰਾਹਤ ਜਾਰੀ ਕਰੋ, ਪੰਜਾਬ ਦੇ ਸੱਠ ਹਜ਼ਾਰ ਕਰੋੜ ਦੇ ਬਕਾਏ ਦਾ ਭੁਗਤਾਨ ਕਰੋ। ਬੀਜੇਪੀ ਆਗੂ ਪਰਮਿੰਦਰ ਸਿੰਘ ਬਰਾੜ ਨੇ ਦੋ ਸੌ ਚਾਲੀ ਕਰੋੜ ਦੀ ਰਾਸ਼ੀ ਦਾ ਪੋਸਟ ਕੀਤਾ ਸੀ। ਪੋਸਟ ਤੇ ਨੀਲ ਗਰਗ ਦੇ ਵੱਲੋਂ ਪਲਟਵਾਰ ਕੀਤਾ ਗਿਆ ਹੈ। ਨੀਲ ਗਰਗ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਇਸ ਵੇਲੇ ਫੋਨ ਲਾਈਨ ਤੇ ਜੁੜੇ ਨੇ। ਗਰਗ ਜੀ, ਤੁਹਾਡਾ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਗਗਨ ਮੈਡਮ।
ਜੀ, ਬੀਜੇਪੀ ਜੋ ਨਿਸ਼ਾਨੇ ਸਾਧ ਰਹੀ ਆਮ ਆਦਮੀ ਪਾਰਟੀ ਨੂੰ ਘੇਰ ਰਹੀ ਹੈ ਕਿ ਉਹ ਇਹ ਕਹਿ ਰਹੀ ਹੈ ਬੀਜੇਪੀ ਕਿ ਸਿਰਫ ਕੁਦਰਤੀ ਆਫਤ ਨਹੀਂ ਹੈ, ਸਰਕਾਰ ਦੀਆਂ ਨਾਕਾਮੀਆਂ ਦਾ ਨਤੀਜਾ ਹੈ।
ਪਤਾ ਨਹੀਂ ਬੀਜੇਪੀ ਦੇ ਲੀਡਰ ਕਿਹੜੀ ਮਿੱਟੀ ਦੇ ਬਣੇ ਐ, ਇਹਨਾਂ ਨੂੰ ਕੋਈ ਸੰਗ ਵੀ ਹੈਗੀ ਆ ਕਿ ਪੰਜਾਬ ਦੇ ਜ਼ਖਮਾਂ ਦੇ ਉੱਤੇ ਬਾਰ-ਬਾਰ ਇਹ ਨਮਕ ਛਿੜਕਦੇ ਹੈਗੇ ਆ। ਮਤਲਬ ਬਾਰ-ਬਾਰ ਗੁੰਮਰਾਹ ਕਰਨਾ, ਗੋਲ-ਗੋਲ ਘੁਮਾਉਣਾ ਔਰ ਲੋਕਾਂ ਨੂੰ ਮੂਰਖ ਸਮਝਣਾ ਇਹਨਾਂ ਦੀ ਫਿਤਰਤ ਹੈਗੀ ਹੈ। ਪੰਜਾਬ ਦੇ ਵਿੱਚ ਐਡੀ ਵੱਡੀ ਤਬਾਹੀ ਹੋ ਗਈ, ਪੂਰੀ ਦੁਨੀਆ ਨੇ ਦੇਖਿਆ, ਪ੍ਰਧਾਨ ਮੰਤਰੀ ਨੇ ਖੁਦ ਕਿਹਾ ਕਿ ਤਬਾਹੀ ਬਹੁਤ ਵੱਡੀ ਹੈ, ਤੇ ਅੱਜ ਵੀ ਇਹ ਬਾਜ਼ ਨਹੀਂ ਆਉਂਦੇ ਕਿ ਪੰਜਾਬ ਨੂੰ ਦਿੱਤਾ ਤੇ ਕੱਖ ਹੈ ਨਹੀਂ ਹੈ ਤੇ ਜ਼ਖਮਾਂ ਤੇ ਨਮਕ ਛਿੜਕ ਰਹੇ ਆ।
ਜੀ
ਮੈਂ ਬੀਜੇਪੀ ਦੇ ਲੀਡਰਾਂ ਦੇ ਟਵੀਟ ਦੇਖ ਰਿਹਾ ਸੀ ਕਿ ਦੋ ਸੌ ਚਾਲੀ ਕਰੋੜ ਰੁਪਏ ਦੀ ਇੱਕ ਕਿਸ਼ਤ ਜਾਰੀ ਹੋ ਗਈ।
ਜੀ
ਉਹ ਭਾਈ ਨੁਕਸਾਨ ਹਜ਼ਾਰਾਂ ਕਰੋੜ ਦਾ ਹੋਇਆ ਤੇ ਤੁਸੀਂ ਉਸ ਦੀ ਗੱਲ ਕਰੋ, ਤੇ ਤੁਸੀਂ ਦੋ ਸੌ ਚਾਲੀ ਕਰੋੜ ਦੀ ਗੱਲ ਕਰ ਰਹੇ ਹੋ ਔਰ ਫਿਰ ਤੁਸੀਂ ਘੁਮਾ ਰਹੇ ਹੋ ਲੋਕਾਂ ਨੂੰ ਕਿ ਬਾਰਾਂ ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਪਿਆ ਹੈਗਾ, ਜਾਣੀ ਕਿ ਹੜ੍ਹਾਂ ਦੇ ਵਾਸਤੇ, ਜਾਣੀ ਕਿ ਡਿਜ਼ਾਸਟਰ ਮੈਨੇਜਮੈਂਟ ਫੰਡ।
ਜੀ ਜੀ
ਮੁੱਖ ਮੰਤਰੀ ਸਾਹਿਬ ਨੇ ਮਤਲਬ ਜ਼ਿੰਮੇਵਾਰੀ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਦੋ ਹਜ਼ਾਰ ਦਸ ਦੇ ਵਿੱਚ ਜਦੋਂ ਇਹ ਐਸਡੀਆਰਐਫ ਫੰਡ ਬਣਿਆ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਪੰਜਾਬ ਨੂੰ ਟੋਟਲ ਪੰਜ ਹਜ਼ਾਰ ਬਾਰਾਂ ਕਰੋੜ ਰੁਪਈਆ ਕੇਂਦਰ ਨੇ ਦਿੱਤਾ ਹੈ। ਤੇ ਤੁਸੀਂ ਦੱਸ ਤਾਂ ਦਿਓ ਕਿ ਬਾਰਾਂ ਹਜ਼ਾਰ ਕਰੋੜ ਰੁਪਏ ਕਿੱਥੋਂ ਆ ਗਿਆ।
ਜੀ
ਔਰ ਜਾਖੜ ਸਾਹਿਬ ਨੂੰ ਚੈਲੰਜ ਕੀਤਾ ਸੀ, ਈਅਰ ਵਾਈਜ਼ ਡਿਟੇਲ ਦਿੱਤੀ ਸੀ ਕਿ ਤੁਸੀਂ ਦੱਸੋ ਇਹਨਾਂ ਚੋਂ ਕਿਹੜੇ ਸਾਲ ਦੀ ਜਿਹੜੀ ਜਿਹੜੀ ਕਿ ਫਿਗਰ ਹੈਗੀ ਉਹ ਗਲਤ ਹੈ, ਤੁਸੀਂ ਉਹ ਡਾਟਾ ਦਿਓ।
ਜੀ ਜੀ
ਤੇ ਅੱਜ ਤੱਕ ਹਿੰਮਤ ਨਹੀਂ ਦਿਖਾਈ ਜਾਖੜ ਸਾਹਿਬ ਨੇ ਜਾਂ ਬੀਜੇਪੀ ਦੇ ਕਿਸੇ ਲੀਡਰ ਨੇ ਕਿ ਇਹ ਕਹਿ ਸਕਣ ਨਹੀਂ ਜੀ ਪੰਜ ਹਜ਼ਾਰ ਬਾਰਾਂ ਕਰੋੜ ਨਹੀਂ, ਇਹ ਬਾਰਾਂ ਹਜ਼ਾਰ ਕਰੋੜ ਰੁਪਈਆ ਹੈਗਾ। ਸੋ ਐਵੇਂ ਝੂਠ ਬੋਲੀ ਜਾਣਾ ਔਰ ਲੋਕਾਂ ਦੇ ਜ਼ਖਮਾਂ ਤੇ ਨਮਕ ਛਿੜਕਣਾ, ਪੰਜਾਬੀ ਲੋਕ ਇਹਨੂੰ ਭੁੱਲਣਗੇ ਨਹੀਂ, ਪੰਜਾਬ ਦੇ ਲੋਕਾਂ ਨੂੰ ਇਹ ਸਾਰਾ ਕੁਝ ਯਾਦ ਆ।
ਜੀ ਅੱਛਾ, ਪਰਮਿੰਦਰ ਸਿੰਘ ਬਰਾੜ ਦਾ ਜਿਹੜਾ ਟਵੀਟ ਹੈ, ਉਸ ਦੇ ਵਿੱਚ ਉਹਨਾਂ ਨੇ ਤੇਰਾਂ ਹਜ਼ਾਰ ਅੱਠ ਸੌ ਚਾਲੀ ਕਰੋੜ ਦਾ ਤਾਂ ਜ਼ਿਕਰ ਕੀਤਾ ਹੀ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਗਿਆ। ਇਸ ਦੇ ਨਾਲ ਉਹਨਾਂ ਨੇ ਜਿਹੜਾ ਕਿਹਾ ਹੈ ਕਿ ਐਸਡੀਆਰਐਫ ਦੇ ਅਧੀਨ ਦੋ ਸੌ ਚਾਲੀ ਕਰੋੜ ਰੁਪਏ ਦੀ ਦੂਜੀ ਕਿਸ਼ਤ ਜਾਰੀ ਕੀਤੀ ਗਈ ਹੈ। ਦੋ ਸੌ ਚਾਲੀ ਕਰੋੜ ਰੁਪਏ ਆਏ ਵੀ ਨੇ ਜਾਂ ਸਿਰਫ ਬਿਆਨ ਹੀ ਕਹੇ ਨੇ ਉਹਨਾਂ ਨੇ?
ਦੇਖੋ, ਫਿਲਹਾਲ ਤੇ ਜਾਣੀ ਕਿ ਜਿਹੜਾ ਇਹਨਾਂ ਨੇ ਕਿਹਾ ਦੋ ਸੌ ਚਾਲੀ ਕਰੋੜ ਰੁਪਏ ਆਏ, ਮੈਂ ਮੰਨ ਵੀ ਲੈਣਾ ਆਈ ਜਾਣ। ਪਹਿਲੀ ਗੱਲ ਤਾਂ ਇਹ ਤੇਰਾਂ ਹਜ਼ਾਰ ਕਰੋੜ ਦੀ ਜਿਹੜੀ ਗੱਲ ਕਰਦੇ ਨੇ, ਤੇਰਾਂ ਹਜ਼ਾਰ ਛੇ ਸੌ ਦੀ ਪਹਿਲਾਂ ਗੱਲ ਕਰਦੇ ਸੀ, ਬਾਰਾਂ ਹਜ਼ਾਰ ਕਰੋੜ ਕਹਿੰਦੇ ਆ ਕਿ ਪੰਜਾਬ ਕੋਲੇ ਪੁਰਾਣਾ ਪਿਆ, ਜਿਹਦਾ ਅੱਜ ਤੱਕ ਇਹਨਾਂ ਨੇ ਦੱਸਿਆ ਹੀ ਨਹੀਂ, ਹਿੰਮਤ ਹੀ ਨਹੀਂ ਹੋਈ। ਫਿਰ ਕਹਿੰਦੇ ਸੋਲਾਂ ਸੌ ਕਰੋੜ ਰੁਪਏ ਉਹ ਅਨਾਉਂਸ ਕਰਕੇ ਗਏ ਆ ਪ੍ਰਧਾਨ ਮੰਤਰੀ ਸਾਹਿਬ, ਹਾਲੇ ਫੁੱਟੀ ਕੌਡੀ ਉਹਦੇ ਚੋਂ ਆਈ ਨਹੀਂ ਹੈ। ਤੇ ਆਹ ਦੋ ਸੌ ਚਾਲੀ ਕਰੋੜ ਦਾ ਇੱਕ ਲੈਟਰ ਆਇਆ, ਜਾਣੀ ਕਿ ਜਿਹੜਾ ਦੇਖ ਰਹੇ ਹਾਂ ਟਵੀਟ ਘੁੰਮ ਰਿਹਾ ਹੈਗਾ ਸਰਕਾਰੀ ਲੈਟਰ ਦੇ ਤੌਰ ਤੇ, ਉਹ ਦੋ ਸੌ ਚਾਲੀ ਕਰੋੜ ਰੁਪਏ ਖਾਤੇ 'ਚ ਆਇਆ ਨਹੀਂ ਆਇਆ ਤੇ ਕਦੋਂ ਆਏਗਾ ਇਹਦਾ ਕੁਝ ਨਹੀਂ ਪਤਾ ਹੈਗਾ। ਸੇ ਸੋ ਮੇਰੇ ਕਹਿਣ ਦਾ ਮਤਲਬ ਹੈਗਾ ਇਹਨਾਂ ਦਾ ਇੱਕ ਇਹ ਸਿਸਟਮ ਬਣ ਗਿਆ, ਕਿਸੇ ਝੂਠ ਨੂੰ ਬਾਰ-ਬਾਰ ਬੋਲੋ, ਬਾਰ-ਬਾਰ ਬੋਲੋ, ਸ਼ਾਇਦ ਉਹ ਪੰਜਾਬ ਦੇ ਲੋਕਾਂ ਨੂੰ ਸੱਚ ਲੱਗਣ ਲੱਗ ਪਵੇ। ਇਹ ਬੀਜੇਪੀ ਦੇ ਲੀਡਰਾਂ ਦੀ ਫਿਤਰਤ ਹੈਗੀ ਹੈ। ਮੈਂ ਇਹਨਾਂ ਨੂੰ ਬਾਰ-ਬਾਰ ਚੇਤਾ ਰਿਹਾ ਚੀਜ਼ ਦੀ, ਬੇਨਤੀ ਕਰ ਰਿਹਾ, ਠੀਕ ਹੈ ਤੁਸੀਂ ਕੱਖ ਨਹੀਂ ਦਿੱਤਾ, ਸੋਲਾਂ ਸੌ ਕਰੋੜ ਰੁਪਈਆ ਪੰਜਾਬ ਨੂੰ ਤੁਸੀਂ ਅਨਾਉਂਸ ਕਰਕੇ ਜਾਂਦੇ ਬਣੇ ਪ੍ਰਧਾਨ ਮੰਤਰੀ ਸਾਹਿਬ, ਤੁਹਾਡੀ ਤੇ ਪੰਜਾਬ ਦੇ ਜਿਹੜੇ ਲੀਡਰ ਹੋ ਤੁਸੀਂ ਬੀਜੇਪੀ, ਤੁਹਾਡੀ ਤੇ ਹਿੰਮਤ ਹੋਈ ਨਹੀਂ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿ ਸਕੋ ਕਿ ਜਨਾਬ ਤੁਹਾਡਾ ਹੈਗਾ ਯਾਨੀ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ, ਤੁਸੀਂ ਸਿਰਫ ਸੋਲਾਂ ਸੌ ਕਰੋੜ ਦੇ ਕੇ ਜਾ ਰਹੇ ਹੋ। ਉਲਟਾ ਤੁਸੀਂ ਪੰਜਾਬ ਨੂੰ ਯਾਨੀ ਕਿ ਟੀਜ਼ ਕਰ ਰਹੇ ਹੋ, ਪੰਜਾਬ ਦਾ ਮਖੌਲ ਉਡਾ ਰਹੇ ਹੋ। ਇਹ ਚੀਜ਼ ਠੀਕ ਨਹੀਂ ਹੈਗੀ ਹੈ ਔਰ ਇਸ ਚੀਜ਼ ਦਾ ਜਵਾਬ ਪੰਜਾਬ ਦੇ ਲੋਕ ਜ਼ਰੂਰ ਬੀਜੇਪੀ ਨੂੰ ਦੇਣਗੇ।
ਜੀ, ਬੀਜੇਪੀ ਤਾਂ ਇਹ ਵੀ ਇਲਜ਼ਾਮ ਲਗਾ ਰਹੀ ਹੈ ਕਿ ਸੀਐਮ ਮਾਨ ਦਾ ਬਿਆਨ ਹੈ ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਸਾਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਹੈ, ਸਾਡੇ ਕੋਲ ਹੈਗਾ ਪੈਸਾ। ਔਰ ਇਹ ਵੀ ਕਹਿ ਰਹੇ ਨੇ ਕਿ ਪੈਸਾ ਜੋ ਹੈ ਜੇ ਕੇਂਦਰ ਸਰਕਾਰ ਜਾਰੀ ਫੰਡ ਕਰ ਵੀ ਦਿੰਦੀ ਹੈ ਤਾਂ ਮਿਸਯੂਜ਼ ਕਰਨਗੇ ਆਮ ਆਦਮੀ ਪਾਰਟੀ ਵਾਲੇ।
ਅਸੀਂ ਕਿਹੜਾ ਕਿਸੇ ਅੰਬਾਨੀ ਤੇ ਅਡਾਨੀਆਂ ਨੂੰ ਦੇ ਆਉਂਦੇ ਹਾਂ ਕਿ ਲੋਕਾਂ ਦਾ ਟੈਕਸ ਦਾ ਇਕੱਠਾ ਕੀਤਾ ਤੇ ਤੁਸੀਂ ਸਾਰਾ ਕੁਝ ਅੰਬਾਨੀਆਂ ਅਡਾਨੀ ਨੂੰ ਸਮਝ ਸੰਭਾਲਤਾ। ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ, ਉਹ ਠੀਕ ਕਹਿ ਰਹੇ ਨੇ। ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿ ਸੱਠ ਹਜ਼ਾਰ ਕਰੋੜ ਰੁਪਏ ਜਿਹੜਾ ਕੇਂਦਰ ਨੇ ਸਾਡਾ ਰੋਕਿਆ ਹੋਇਆ ਸਾਨੂੰ ਦੇ ਦਿਓ, ਸਾਨੂੰ ਤੁਹਾਡੇ ਸੋਲਾਂ ਸੌ ਕਰੋੜ ਦੀ ਲੋੜ ਹੀ ਨਹੀਂ ਹੈ। ਸਾਡਾ ਕਿਉਂ ਪੈਸਾ ਰੋਕਿਆ ਹੋਇਆ ਤੁਸੀਂ, ਕਿਉਂ ਸਾਨੂੰ ਆਰਥਿਕ ਤੌਰ ਤੇ ਬਲੈਕਮੇਲ ਕਰ ਰਹੇ ਹੋ?
ਜੀ, ਹੁਣ ਅਗਲਾ, ਹੁਣ ਦੇਖੋ ਇਹ ਜਿਹੜੀ ਟਸਲਬਾਜ਼ੀ ਹੈ ਪੰਜਾਬ ਅਤੇ ਕੇਂਦਰ ਦੇ ਦਰਮਿਆਨ, ਇਸ ਦੇ ਵਿੱਚ ਪੰਜਾਬ ਦੀ ਜਨਤਾ ਦਾ ਨੁਕਸਾਨ ਹੈ ਨਾ। ਪੰਜਾਬ ਨੂੰ ਮੁੜ ਤੋਂ ਉਭਾਰਨਾ ਹੈ, ਇੱਕ ਵਾਰ ਫਿਰ ਤੋਂ ਜੀਵਨ ਜੋ ਹੈ ਪਟੜੀ ਤੇ ਲੈ ਕੇ ਆਉਣਾ ਹੈ ਜੋ ਅਸਤ ਵਿਅਸਤ ਹੋ ਚੁੱਕਿਆ ਹੈ।
ਆ ਗਗਨ ਮੈਡਮ, ਦੇਖੋ, ਪੰਜਾਬ ਦਾ ਜਾਣੀ ਕਿ ਮੁੱਖ ਮੰਤਰੀ ਦੇ ਸਾਹਿਬ ਦੇ ਦਿਲ ਦੇ ਵਿੱਚ ਪੰਜਾਬ ਦਾ ਦਰਦ ਹੈ। ਤੁਸੀਂ ਦੇਖਿਆ ਹੋਣਾ ਜਦੋਂ ਹਸਪੀਟਲ 'ਚ ਐਡਮਿਟ ਵੀ ਸੀ, ਉਦੋਂ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਹਸਪੀਟਲ ਤੋਂ ਛੁੱਟੀ ਮਿਲਦਿਆਂ ਹੀ ਉਹਨਾਂ ਨੇ ਵੱਡੇ ਅਫਸਰਾਂ ਦੀ ਜਾਣੀ ਕਿ ਮੀਟਿੰਗ ਕੀਤੀ, ਸਾਰਾ ਡਾਟਾ ਲਿਆ, ਉਹਨਾਂ ਨਾਲ ਪਲੈਨਿੰਗ ਕੀਤੀ। ਬਿਲਕੁਲ ਅਸੀਂ ਜਾਣੀ ਕਿ ਆ ਜਿਹੜੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਹੈ, ਪੰਜਾਬ ਦੇ ਲੋਕਾਂ ਲਈ ਖੜੀ ਹੈਗੀ ਹੈ, ਲੇਕਿਨ ਅਸੀਂ ਆਪਣਾ ਹੱਕ ਤੇ ਜਾਣੀ ਕਿ ਕੇਂਦਰ ਸਰਕਾਰ ਸਰਕਾਰ ਕੋਲੇ ਨਹੀਂ ਨਾ ਛੱਡ ਸਕਦੇ। ਉਹ ਤੇ ਅਸੀਂ ਬਾਰ-ਬਾਰ ਮੰਗਾਂ, ਲੋਕਾਂ ਦੀ ਕਚਹਿਰੀ ਦੇ ਵਿੱਚ ਵੀ ਜਾਵਾਂਗੇ, ਜਿੱਥੇ ਜ਼ਰੂਰਤ ਹੋਈ ਉਹ ਜਾਵਾਂਗੇ ਉੱਥੇ। ਲੇਕਿਨ ਇਹ ਬਿਲਕੁਲ ਇਹਨਾਂ ਨੂੰ ਐਕਸਪੋਜ਼ ਕਰਾਂਗੇ ਬੀਜੇਪੀ ਨੂੰ ਕਿ ਕਿਸ ਕਦਰ ਇਹ ਪੰਜਾਬ ਦੇ ਪਿੱਛੇ ਪਈ ਹੋਈ ਹੈ, ਕਿਸ ਕਦਰ ਇਹ ਪੰਜਾਬ ਦਾ ਨੁਕਸਾਨ ਕਰ ਰਹੀ ਹੈ, ਕਿਸ ਕਦਰ ਪੰਜਾਬ ਦੇ ਲਈ ਇਹਨਾਂ ਦੇ ਦਿਲਾਂ ਦੇ ਵਿੱਚ ਨਫ਼ਰਤ ਹੈ, ਖਾਸ ਕਰਕੇ ਉਸ ਪੰਜਾਬ ਦੇ ਲਈ ਜਿਨ੍ਹਾਂ ਨੇ ਹਮੇਸ਼ਾ ਦੇਸ਼ ਦੀ ਬਾਂਹ ਫੜੀ ਹੈ, ਸਰਹੱਦਾਂ ਦੇ ਉੱਤੇ ਗੋਲੀਆਂ ਖਾਧੀਆਂ ਨੇ, ਅਨਾਜ ਦੇ ਭੰਡਾਰ ਜਾਣੀ ਕਿ ਪੰਜਾਬ ਨੇ ਭਰਿਆ, ਜਿੱਥੇ ਜ਼ਰੂਰਤ ਪਈ ਹੈ ਉੱਥੇ ਪੰਜਾਬ ਨੇ ਆ ਕੇ ਖੜੇ ਹੋ ਕੇ ਕੇਂਦਰ ਦੀ ਬਾਂਹ ਫੜੀ ਹੈ ਔਰ ਇਹ ਲੋਕ ਪੰਜਾਬ ਦਾ ਮਖੌਲ ਉਡਾਉਂਦੇ ਆ।
ਜੀ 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 ਅਨਿਲ ਸਰੀਨ ਜੀ ਸਾਡੇ ਨਾਲ ਜੁੜ ਗਏ ਨੇ ਜੀ ਦੂਜੀ ਫੋਨ ਲਾਈਨ ਤੇ। ਅਨਿਲ ਸਰੀਨ ਜੀ, ਤੁਹਾਡਾ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ।
ਸਤਿ ਸ਼੍ਰੀ ਅਕਾਲ ਜੀ।
ਜੀ, ਜੋ ਤੁਸੀਂ ਆਵਾਜ਼ ਸੁਣ ਰਹੇ ਸੀ ਆਮ ਆਦਮੀ ਪਾਰਟੀ ਤੋਂ ਨੀਲ ਗਰਗ ਨੂੰ ਤੁਸੀਂ ਸੁਣ ਰਹੇ ਹੋ, ਔਰ ਬੇਬੁਨਿਆਦ ਜੋ ਗੱਲਾਂ ਕਰ ਰਹੇ ਨੇ, ਜੋ ਪਰਮਿੰਦਰ ਸਿੰਘ ਬਰਾੜ ਦੇ ਵੱਲੋਂ ਜੋ ਟਵੀਟ ਕੀਤਾ ਗਿਆ ਉਸ ਨੂੰ ਲੈ ਕੇ ਨੀਲ ਗਰਗ ਜੀ ਨੇ ਕਿਹਾ ਕਿ ਕੇਂਦਰ ਸਰਕਾਰ ਬਾਂਹ ਹੀ ਨਹੀਂ ਫੜ ਰਹੀ ਹੈ ਪੰਜਾਬ ਸਰਕਾਰ ਦੀ।
ਆਪਾਂ ਕੇਂਦਰ ਸਰਕਾਰ ਤੇ ਦੋਸ਼ ਤੇ ਦਿੰਦੇ ਆ, ਪੰਜਾਬ ਦੀ ਬਾਂਹ ਪੰਜਾਬ ਦਾ ਮੁੱਖ ਮੰਤਰੀ ਨਹੀਂ ਫੜਦਾ, ਆਮ ਆਦਮੀ ਪਾਰਟੀ ਨਹੀਂ ਫੜਦੀ,
ਜੀ।
ਉਹਦਾ ਕੀ ਕਰਾਂਗੇ ਆਪਾਂ?
ਤੇਰਾਂ ਹਜ਼ਾਰ ਅੱਠ ਸੌ ਚਾਲੀ ਕਰੋੜ ਵਾਲਾ ਜਿਹੜਾ ਫੰਡ ਹੈ ਉਸ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਕਿ ਬੀਜੇਪੀ ਝੂਠ ਬੋਲ ਰਹੀ ਹੈ।
ਉਹਦਾ ਕੀ ਕਰਾਂਗੇ? ਉਹਦਾ ਕੀ ਕਰਾਂਗੇ? ਕਿਹੜਾ?
ਜਿਹੜਾ ਤੇਰਾਂ ਹਜ਼ਾਰ ਅੱਠ ਸੌ ਚਾਲੀ ਕਰੋੜ ਦਾ ਜ਼ਿਕਰ ਵੀ ਕੀਤਾ ਪਰਮਿੰਦਰ ਸਿੰਘ ਬਰਾੜ ਨੇ ਆਪਣੇ ਪੋਸਟ ਦੇ ਵਿੱਚ।
ਦੇਖੋ, ਗੱਲ ਬੜੀ ਸਿੱਧੀ ਜਿਹੀ ਹੈਗੀ ਹੈ। ਨੀਲ ਗਰਗ ਜੀ ਦੇ ਬਹੁਤ ਸਿਆਣੇ ਨੇ,
ਜੀ।
ਇਹਨਾਂ ਨੂੰ ਪੁੱਛੋ ਕਿ ਕਿਆ ਕੈਗ ਦੀ ਰਿਪੋਰਟ ਜਿਹੜੀ ਹੁੰਦੀ ਉਹ ਗਲਤ ਹੁੰਦੀ ਹੈ?
ਹੂੰ
ਉਹ ਜੇ ਉਹ ਜੇ ਉਹ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਨੌ ਹਜ਼ਾਰ ਕਰੋੜ ਰੁਪਈਆ ਉਹਦੇ ਚ ਹੈਗਾ, ਨੌ ਹਜ਼ਾਰ ਇਕਤਾਲੀ ਕਰੋੜ ਰੁਪਈਆ ਕਿ ਸਾਡੇ ਕੋਲੇ ਉਸ ਤਰੀਕ ਨੂੰ ਪੈਂਡਿੰਗ ਹੈਗਾ ਵਾ ਐਸ ਡੀ ਆਰ ਐਫ ਦਾ, ਜੇ ਉਹ ਗਲਤ ਹੈ ਤੇ ਫਿਰ ਤੇ ਇਹਨਾਂ ਦੇ ਇਹਨਾਂ ਦੇ ਪੱਲੇ ਕੁਝ ਨਹੀਂ ਬਚਦਾ।
ਜੀ ਗਰਗ ਜੀ।
ਇਸ ਕਰਕੇ ਨੀਲ ਗਰਗ ਸਾਹਿਬ ਸਿਆਣੇ ਨੇ, ਜਿਹੜੀ ਚੀਜ਼ ਫੈਕਟ ਫੈਕਟ ਹੈਗੀ ਹੈ ਨਾ, ਉਸ ਨੂੰ ਆਪਾਂ ਡਿਨਾਈ ਨਹੀਂ ਕਰ ਸਕਦੇ, Because ਇਹ ਚੀਜ਼ਾਂ ਰਿਕਾਰਡ ਦਾ ਹਿੱਸਾ ਨੇ ਕਿ ਪੰਜਾਬ ਸਰਕਾਰ ਕੋਲ ਅੱਜ ਦੀ ਡੇਟ ਦੇ ਵਿੱਚ ਪਿਛਲਾ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਵਾ ਐਸ ਡੀ ਆਰ ਐਫ ਦਾ ਪਿਆ ਹੈਗਾ।
ਜੀ। ਜੀ। ਜੀ
ਮੈਂ ਕਹਿੰਦਾ ਚਲੋ ਇੱਕ ਇੱਕ ਮਿੰਟ, ਇਹ ਕਹਿੰਦੇ ਜੀ ਸਾਡੇ ਕੋਲ ਬਾਰਾਂ ਹਜ਼ਾਰ ਕਰੋੜ ਨਹੀਂ ਹੈਗਾ,
ਜੀ।
ਜਿਹੜਾ ਹੈਗਾ ਉਹ ਤੋਂ ਕਿੰਨਾ ਵਰਤ ਲਿਆ ਅਜੇ ਤੱਕ ਤੁਸੀਂ, ਇਹ ਤੇ ਦੱਸ ਦਿਓ।
ਹੂੰ ਹੂੰ
ਇਕਹੱਤਰ ਕਰੋੜ ਰੁਪਈਆ
ਜੀ।
ਸ਼ਰਮ ਡੁੱਬ ਮਰਨਾ ਚਾਹੀਦਾ। ਐਡਾ ਵੱਡਾ ਫਲੱਡ ਆਇਆ ਹੋਵੇ ਤੇ ਹਜੇ ਤੱਕ ਤੁਸੀਂ ਇਕਹੱਤਰ ਕਰੋੜ ਰੁਪਈਆ ਇਸਤੇਮਾਲ ਕੀਤਾ ਉਹਦੇ ਚੋਂ।
ਜੀ।
ਆਪਾਂ ਚਲੋ ਬਾਰਾਂ ਹਜ਼ਾਰ ਦੇ ਜੋ ਕਹਿੰਦੇ ਆਪਾਂ ਇੱਕ ਮਿੰਟ ਲਈ ਉਹਨੂੰ ਪਾਸੇ ਰੱਖ ਦਿੰਦੇ ਆ। ਮੈਨੂੰ ਇਹ ਦੱਸੋ, ਹੁਣ ਤੱਕ ਪੰਜਾਬ ਵਾਸਤੇ ਕੀਤਾ ਕੀ ਹੈ ਤੁਸੀਂ? ਸਟੇਟ ਗਵਰਨਮੈਂਟ ਦੱਸੇ ਮੈਨੂੰ। ਚਲੋ ਐਸਡੀਆਰਐਫ ਦਾ ਇੱਕ ਇਸ਼ੂ ਹੋ ਗਿਆ, ਠੀਕ ਹੈ। ਸਟੇਟ ਗਵਰਨਮੈਂਟ ਨੇ ਹਜੇ ਤੱਕ ਕਿੰਨਾ ਆਪਣਾ ਪੰਜਾਬ ਵਾਸਤੇ ਘੋਸ਼ਣਾ ਕੀਤੀ ਹੈ ਕਿ ਅਸੀਂ ਜਿਹੜਾ ਕਿ ਪੰਜਾਬ ਵਾਸਤੇ ਇੰਨੇ ਲੱਖ ਦਿੰਦੇ ਆ, ਇੰਨੇ ਕਰੋੜ ਦਿੰਦੇ ਆ? ਸਟੇਟ ਗਵਰਨਮੈਂਟ ਦੱਸੇ ਨਾ। ਇੱਕ ਚੁਆਨੀ ਦੀ ਘੋਸ਼ਣਾ ਸਾਡੇ ਮੁੱਖ ਮੰਤਰੀ ਨੇ ਨਹੀਂ ਕੀਤੀ ਅਜੇ ਤੱਕ। ਆਮ ਆਦਮੀ ਪਾਰਟੀ ਨੇ ਇੱਕ ਚੁਆਨੀ ਦੀ ਘੋਸ਼ਣਾ ਨਹੀਂ ਕੀਤੀ ਪੰਜਾਬ ਵਾਸਤੇ ਕਿ ਪੰਜਾਬ ਦੇ ਹੜ੍ਹ ਪੀੜਤਾਂ ਵਾਸਤੇ ਅਸੀਂ ਕੀ ਕਰਾਂਗੇ, ਅਸੀਂ ਵੀਹ ਹਜ਼ਾਰ ਦਿਆਂਗੇ, ਉਹ ਦਿਆਂਗੇ, ਉਹ ਦਿਆਂਗੇ।
ਜੀ
ਕੇਂਦਰ ਕੋਲੋਂ ਮੰਗਦੇ ਤੇ ਪੰਜਾਹ ਹਜ਼ਾਰ ਰੁਪਈਆ, ਆਪ ਜੋ ਦੇਣ ਦਾ ਵੇਲਾ ਦਾ ਵੀਹ ਹਜ਼ਾਰ ਰੁਪਈਆ। ਕਿਆ ਕਿਆ ਦੋਗਲੀਆਂ ਨੀਤੀਆਂ ਨੇ, ਲੋਕਾਂ ਨੂੰ ਮੂਰਖ ਬਣਾਉਂਦੀਆਂ। ਉਦੋਂ ਤੇ ਜਦੋਂ ਕੇਂਦਰ ਕੋਲੋਂ ਮੰਗਣਾ, ਉਦੋਂ ਤੇ ਪੰਜਾਹ ਹਜ਼ਾਰ ਪਰ ਏਕੜ ਦਾ ਮਿਲਣਾ ਚਾਹੀਦਾ ਕਿਉਂਕਿ ਕਿਸਾਨ ਦਾ ਨੁਕਸਾਨ ਹੋਇਆ, ਤੇ ਜਦੋਂ ਤੁਹਾਡੀ ਦੇਣ ਦੀ ਵਾਰੀ ਆਉਂਦੀ ਹੈ, ਤੁਸੀਂ ਵੀਹ ਹਜ਼ਾਰ ਤੇ ਆ ਜਾਂਦੇ ਹੋ।
ਜੀ।
ਇਹ ਕਿਆ ਮਜ਼ਾਕ ਬਣਾ ਕੇ ਰੱਖਿਆ ਹੈ ਤੁਸੀਂ? ਕਿਉਂ ਪੰਜਾਬ ਨੂੰ ਲੁੱਟਣ ਦੇ ਉੱਤੇ ਆਏ ਹੋਏ ਹੋ? ਕਿਉਂ ਪੰਜਾਬ ਨੂੰ ਬਰਬਾਦ ਕਰਨ ਤੇ ਆਏ ਹੋਏ ਹੋ?
ਜੀ।
ਔਰ ਦੂਸਰੇ ਦੇ ਦੋਸ਼ਾਂ ਤੇ ਪੰਜਾਬੀ ਦੀ ਬਾਂਹ ਨਹੀਂ ਫੜਦੇ। ਸਭ ਤੋਂ ਵੱਡੇ ਪੰਜਾਬ ਦੇ ਦੁਸ਼ਮਣ ਤੇ ਤੁਸੀਂ ਹੋ, ਪੰਜਾਬੀਆਂ ਦੇ ਦੁਸ਼ਮਣ ਤੁਸੀਂ ਹੋ।
ਗਰਗ ਜੀ ਜਵਾਬ ਦੇਣਗੇ। ਗਰਗ ਜੀ ਜਵਾਬ ਦਿਓ, ਪੁੱਛ ਰਹੇ ਨੇ ਜਿਹੜੇ ਫੰਡ ਜਾਰੀ ਹੋਏ ਨੇ ਖਰਚ ਤਾਂ ਨਾ ਮਾਤਰ ਕੀਤਾ ਹੈ।
ਬਿਲਕੁਲ ਮੈਡਮ, ਮੈਂ ਇਹਨਾਂ ਨੂੰ ਮੈਡਮ ਇਨ ਦਾ ਮੀਨ ਟਾਈਮ ਇਹਨਾਂ ਦਾ ਜਵਾਬ ਦੇਣਾ, ਮੈਂ ਤੁਹਾਨੂੰ WhatsApp ਕਰ ਦਿੱਤਾ ਹੈਗਾ, ਤੁਸੀਂ ਪਲੀਜ਼ ਉਹ ਆਪਣੀ ਸਕਰੀਨ ਤੇ ਚਲਾ ਦਿਓ ਕਿ ਦੋ ਹਜ਼ਾਰ ਦਸ ਤੋਂ ਲੈ ਕੇ ਜਿਹੜਾ ਮਾਨ ਸਾਹਿਬ ਨੇ ਮੀਟਿੰਗ ਦੇ ਵਿੱਚ ਵੀ ਦੱਸਿਆ ਸੀ, ਜਦੋਂ ਦਾ ਐਸਡੀਆਰਐਫ ਫੰਡ ਬਣਿਆ ਵਾ ਤੇ ਦੋ ਹਜ਼ਾਰ ਪੱਚੀ ਤੱਕ ਟੋਟਲ ਕੇਂਦਰ ਨੇ ਕਿੰਨੇ ਪੈਸੇ ਦਿੱਤੇ ਹੈ, ਕਿੰਨੇ ਉਹਨਾਂ ਚੋਂ ਖਰਚ ਹੋ ਗਏ ਆ ਤੇ ਕਿੰਨਾ ਉਹਦਾ ਬਕਾਇਆ।
ਜੀ
ਮੈਂ ਤੁਹਾਨੂੰ ਬਕਾਇਦਾ ਰਿਟਰਨ ਦੇ ਵਿੱਚ ਤੁਹਾਨੂੰ ਟਵੀਟ WhatsApp ਕੀਤਾ ਮੈਡਮ।
sir, ਤੁਸੀਂ ਭੇਜਿਆ ਦੋ ਹਜ਼ਾਰ ਦਸ ਤੋਂ ਗਿਆਰਾਂ ਦੇ ਵਿੱਚ ਜੋ ਕੇਂਦਰ ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ ਚੁਰਾਸੀ ਤੇ ਐਕਸਪੈਂਡੀਚਰ ਹੈ ਇੱਕ ਸੌ ਚੁਰਾਸੀ।
ਹਾਂ ਹਾਂ ਮੈਂ ਇਨ ਦਾ ਮੀਨ ਟਾਈਮ ਇਹਨਾਂ ਨੂੰ ਜਵਾਬ ਮੈਂ madam in the mean time ਇਹਨਾਂ ਨੂੰ ਜਵਾਬ ਦੇ ਦਿਆਂ, ਤੁਸੀਂ ਸਕਰੀਨ ਤੇ ਚਲਾ ਦਿਓ।
ਜੀ
ਮੈਂ ਇਹਨਾਂ ਨੂੰ ਦੱਸ ਦਿਆਂ ਕਿ ਜਿਹੜੀ ਹੁਣ ਤੱਕ ਛਪੰਜਾ ਲੋਕਾਂ ਦੀ ਉੱਥੇ ਮੌਤ ਹੋਈ ਹੈ ਇਹਨਾਂ ਹੜ੍ਹਾਂ ਦੇ ਵਿੱਚ, ਤਰਤਾਲੀ ਲੋਕਾਂ ਨੂੰ ਮੁਆਵਜ਼ਾ ਪੰਜਾਬ ਦੀ ਸਰਕਾਰ ਆਲਰੇਡੀ ਦੇ ਚੁੱਕੀ ਹੈ। ਇਹਨਾਂ ਦੀ ਨੌਲੇਜ ਦੇ ਵਿੱਚ ਦੱਸਦੇ ਹਾਂ, ਇਹ ਜਿਹੜਾ ਸੋਲਾਂ ਸੌ ਕਰੋੜ ਰੁਪਇਆ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਪ੍ਰਧਾਨ ਮੰਤਰੀ ਸਾਹਿਬ ਕਹਿ ਕੇ ਗਏ ਸੀ ਨਾ, ਦਵਾਨੀ ਉਹਦੀ ਚੋਂ ਆਈ ਨਹੀਂ, ਹਾਲੇ ਫੁੱਟੀ ਕੌਡੀ ਵੀ ਨਹੀਂ ਆਈ ਹੈਗੀ ਹੈ। ਔਰ ਦੂਸਰੀ ਗੱਲ, ਤੁਸੀਂ ਕੈਗ ਰਿਪੋਰਟਾਂ ਦੀ ਗੱਲ ਕਰਦੇ ਹੋ, ਮੈਂ ਤੇ ਡਾਟਾ ਦੇਤਾ, ਔਰ ਇਹ ਡਾਟੇ ਦੇ ਵਿੱਚ ਕਿਸੇ ਵੀ ਸਾਲ ਦਾ ਡਾਟਾ ਇੱਕ ਨਵੇਂ ਰੁਪਈਏ ਦਾ ਫਰਕ ਹੋਵੇ, ਔਰ ਅਸੀਂ ਸੁਨੀਲ ਜਾਖੜ ਸਾਹਿਬ ਨੂੰ ਵੀ ਚੈਲੰਜ ਕੀਤਾ ਸੀ, ਮੁੱਖ ਮੰਤਰੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਕੀਤਾ ਸੀ, ਔਰ ਅੱਜ ਤੱਕ ਜਵਾਬ ਨਹੀਂ ਆਇਆ। ਤੁਸੀਂ ਇਸ ਦਾ ਜਵਾਬ ਦੇ ਦਿਓ ਵੀ ਜਿਹੜੇ ਸਾਲ ਦਾ ਜਿੰਨਾ ਅਸੀਂ ਆਖਿਆ, ਜੇ ਉਹਦੇ 'ਚ ਇੱਕ ਰੁਪਈਏ ਦਾ ਵੀ ਫਰਕ ਹੈਗਾ। ਕਿਹੜੇ ਬਾਰਾਂ ਸੌ ਕਰੋੜ ਦੀ ਗੱਲ ਕਰਦੇ ਹੋ? ਬਾਰਾਂ ਸੌ ਨੂੰ ਤੁਸੀਂ ਬਾਰਾਂ ਹਜ਼ਾਰ ਕਰੋੜ ਦੀ ਗੱਲ ਕਰ ਰਹੇ ਹੋ। ਲੋਕਾਂ ਨੂੰ ਬੇਵਕੂਫ ਸਮਝਿਆ ਹੋਇਆ, ਲੋਕਾਂ ਨੂੰ ਮੂਰਖ ਸਮਝਿਆ ਹੋਇਆ ਹੈਗਾ। ਔਰ ਤੁਸੀਂ ਗੱਲ ਕਰ ਰਹੇ ਹੋ ਕਿ ਵੀਹ ਹਜ਼ਾਰ ਕਰੋੜ ਰੁਪਏ ਪੰਜਾਬ ਨੇ ਅਨਾਉਂਸ ਕੀਤਾ ਤੇ ਕੇਂਦਰ ਸਰਕਾਰ ਤੋਂ ਪੰਜਾਹ ਹਜ਼ਾਰ ਮੰਗਦੇ ਹੋ। ਜਿਹੜੇ ਕਿ ਸਰੀਨ ਸਾਹਿਬ, ਇਹ ਭੁੱਲੋ ਨਾ ਕਿ ਇਸ ਇਹ ਕੇਂਦਰ ਨੇ ਨਵੇਂ ਨਵੇਂ ਨਾਅਰੇ ਦੇ ਕੇ, ਭਾਵਨਾਤਮਕ ਨਾਅਰੇ ਦੇ ਕੇ ਲੋਕਾਂ ਨੂੰ ਠੱਗ ਲਿਆ। ਤੁਸੀਂ ਕਹਿੰਦੇ ਸੀ ਇੱਕ ਦੇਸ਼ ਇੱਕ ਟੈਕਸ, ਤੁਸੀਂ ਤਾਂ ਸਾਰਾ ਯਾਨੀ ਕਿ ਸਟੇਟਾਂ ਦਾ, ਸਾਰੇ ਸੂਬਿਆਂ ਦਾ ਸਾਰਾ ਕੁਝ ਹੀ ਖੋਹ ਕੇ ਲੈ ਗਏ। ਦੋ ਪਰਸੈਂਟ ਸੀ ਐਸ ਟੀ ਹੁੰਦਾ ਸੀ ਤੇ ਅੱਜ ਅਠਾਰਾਂ ਪਰਸੈਂਟ ਜੀ ਐਸ ਟੀ, ਉਹ 'ਚੋਂ ਨੌ ਪਰਸੈਂਟ ਹਿੱਸਾ ਕੇਂਦਰ ਦਾ।
ਜੀ
ਤੁਸੀਂ ਆਪਣੀ ਇਨਕਮ ਨੌ ਗੁਣਾ ਵਧਾ ਲਈ, ਸਾਢੇ ਚਾਰ ਪੰਜ ਗੁਣਾ ਵਧਾ ਲਈ, ਔਰ ਪੰਜ ਸੂਬਿਆਂ ਨੂੰ ਤੁਸੀਂ ਡੋਬਤਾ। ਹਾਲੇ ਤੁਸੀਂ ਗੱਲਾਂ ਕਰਦੇ ਹੋ ਕਿ ਤੁਹਾਡੇ ਤੋਂ ਪੰਜਾਹ ਹਜ਼ਾਰ ਕਿਉਂ ਮੰਗਿਆ? ਕਿਉਂਕਿ ਪੰਜਾਬ ਦੇਸ਼ ਦਾ ਸੂਬਾ ਨਹੀਂ ਹੈ? ਪੰਜਾਬ ਦੇ ਕਿਸਾਨਾਂ ਤੋਂ ਅਨਾਜ ਨਹੀਂ ਲੈਂਦਾ ਕੇਂਦਰ?
ਸਰ, ਕੈਗ ਰਿਪੋਰਟ ਦਾ ਵੀ ਹਵਾਲਾ ਦਿੱਤਾ ਹੈ ਸਰੀਨ ਜੀ ਨੇ।
ਮੈਡਮ, ਕੈਗ ਰਿਪੋਰਟ ਤੇ ਵੀ ਗੱਲ ਕਰ ਲਾਂਗੇ, ਉਹਦੇ ਤੇ ਵੀ ਬਹਿਸ ਕਰ ਲਾਂਗੇ। ਪਹਿਲਾਂ ਮੈਨੂੰ ਦੱਸੋ, ਜਿਹੜਾ ਡਾਟਾ ਜੇ ਗਲਤ ਹੈ ਤਾਂ ਡਿਨਾਈ ਕਰਦੇ ਨੇ ਇਹ।
ਸਰ, ਜਿਹੜਾ ਡਾਟਾ ਤੁਸੀਂ ਭੇਜਿਆ ਹੈ ਉਸ ਦੇ ਵਿੱਚ ਜਿਹੜਾ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਪੱਚੀ ਛੱਬੀ ਤੱਕ ਤੁਸੀਂ ਭੇਜਿਆ ਕਿ ਪੰਜ ਹਜ਼ਾਰ ਬਾਰਾਂ amount released by Government of India, expenditure ਤਿੰਨ ਹਜ਼ਾਰ ਅੱਠ ਸੌ ਵੀਹ।
ਇੰਨਾ ਹੀ ਆਇਆ madam total.
ਉਹ ਹੀ ਤਾਂ ਪੁੱਛ ਰਹੇ ਨੇ ਕਿ ਫਿਰ ਬਾਕੀ ਕਿੱਥੇ ਹੈ?
ਅਸੀਂ ਤਾਂ ਅਸੀਂ ਵੀ ਕਹਿ ਰਹੇ ਹਾਂ ਬਾਰਾਂ ਸੌ ਕਰੋੜ ਹੈਗਾ, ਤੇ ਤੁਸੀਂ ਬਾਰਾਂ ਹਜ਼ਾਰ ਕਰੋੜ ਕਿਉਂ ਕਹਿ ਰਹੇ ਹੋ?
ਜਵਾਬ ਦਿਓ ਸਰੀਨ ਜੀ।
ਮੈਂ ਜਵਾਬ ਦੇ ਦਿਆਂ।
ਜੀ
ਨੀਲ ਗਰਗ ਸਾਹਿਬ, ਤੁਸੀਂ ਤੇ ਬੜੇ ਹਿਸਾਬੀ ਕਿਤਾਬੀ ਬੰਦੇ ਹੋ। ਆ ਹੁਣੇ ਤੁਸੀਂ ਜੀਐਸਟੀ ਦੀ ਗੱਲ ਕੀਤੀ ਤੇ ਫਿਰ ਤੁਹਾਨੂੰ ਇੰਨਾ ਵੀ ਪਤਾ ਹੋਣਾ ਚਾਹੀਦਾ ਕਿ ਜਿਹੜਾ ਬਾਕੀ ਜਿਹੜਾ ਸੈਂਟਰ ਕੋਲ ਰਹਿੰਦਾ ਉਹ ਤੋਂ ਬਿਆਲੀ ਪਰਸੈਂਟ ਸਟੇਟ ਨੂੰ ਆਉਂਦਾ। ਇਹ ਵੀ ਦੱਸੋ ਨਾ ਲੋਕਾਂ ਨੂੰ। ਕਿਉਂ ਕਿੰਨਾ ਕੁ ਝੂਠ ਬੋਲੋਗੇ ਯਾਰ ਤੁਸੀਂ? ਨਹੀਂ ਤਾਂ ਤੁਹਾਨੂੰ ਨਹੀਂ ਸ਼ੋਭਾ ਦਿੰਦਾ। ਭਗਵੰਤ ਮਾਨ ਬੋਲੀ ਜਾਵੇ, ਤੁਹਾਡੇ ਮੰਤਰੀ ਸ਼ੰਤਰੀ ਬੋਲੀ ਜਾਣ ਨਾ ਝੂਠ, ਲੋਕੀ ਸਮਝਦੇ ਯਾਰ ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦੇ ਨੇ। ਉਹਨਾਂ ਨੂੰ ਵੀ ਆਦਤ ਪੈ ਗਈ ਹੈ ਕਿ ਇਹਨਾਂ ਨੂੰ ਇਹਨਾਂ ਦਾ ਕੰਮ ਇਹੀ ਹੈਗਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁਫਰ ਹੀ ਤੋਲਣਾ ਇਹਨਾਂ ਨੇ, ਉਹਨਾਂ ਨੂੰ ਕੋਈ ਸੀਰੀਅਸਲੀ ਲੈਂਦਾ ਨਹੀਂ। ਲੇਕਿਨ ਜੋ ਤੁਸੀਂ ਬੋਲਦੇ ਹੋ ਨਾ, ਲੋਕੀ ਤੁਹਾਨੂੰ ਸੀਰੀਅਸਲੀ ਲੈਂਦੇ ਨੇ। ਤੁਸੀਂ ਨਾ ਆਪਣੀ ਝੂਠ ਬੋਲਿਆ ਕਰੋ, ਤੁਸੀਂ ਸਿਆਣੇ ਬੰਦੇ ਹੋ, ਤੁਹਾਨੂੰ ਪਤਾ ਨਾ ਬਿਆਲੀ ਪਰਸੈਂਟ ਟੈਕਸ, ਜਿੰਨੇ ਵੀ ਟੈਕਸਸ ਜਿਹੜੇ ਹੈਗੇ ਨੇ, ਜੇ ਸਟੇਟ ਦੇ ਜਿੰਨੇ ਟੈਕਸ ਸੈਂਟਰ ਪੂਲ 'ਚ ਜਾਂਦੇ ਨੇ, ਉਹ 'ਚੋਂ ਬਿਆਲੀ ਪਰਸੈਂਟ ਵਾਪਸ ਆਉਂਦੇ ਆ ਸਟੇਟ ਨੂੰ। ਇਹ ਵੀ ਦੱਸੋ ਨਾ ਲੋਕਾਂ ਨੂੰ। ਇਹ ਤੇ ਤੁਸੀਂ ਕਹਤਾ ਜੀ ਅੱਧਾ ਟੈਕਸ ਸੈਂਟਰ ਲੈ ਗਿਆ ਜੀ, ਅੱਧਾ ਸਟੇਟ ਲੈ ਗਈ। ਇਹ ਵੀ ਦੱਸੋ ਜਿਹੜਾ ਸੈਂਟਰ ਦੇ ਵਿੱਚ ਅੱਧਾ ਪਰਸੈਂਟ ਅੱਧਾ ਜਿਹੜਾ ਜਾਂਦਾ ਪੰਜਾਹ ਪਰਸੈਂਟ ਜੀਐਸਟੀ ਦਾ, ਉਹਦਾ ਬਿਆਲੀ ਪਰਸੈਂਟ ਮੁੜ ਕੇ ਸਟੇਟ ਨੂੰ ਆਉਂਦਾ। ਇਹ ਵੀ ਦੱਸੋ। ਆਪਾਂ ਐਵੇਂ ਦੀਆਂ ਗੱਲਾਂ ਕਰਦੇ ਤੁਹਾਨੂੰ ਨਹੀਂ ਸ਼ੋਭਾ ਦਿੰਦੀਆਂ। ਆ ਤੁਹਾਡੇ ਹੁਣ ਨਾ ਭਗਵੰਤ ਮਾਨ ਨੂੰ ਕੋਈ ਸੀਰੀਅਸਲੀ ਲੈਂਦਾ ਹੀ, ਨਾ ਤੁਹਾਡੇ ਮੰਤਰੀਆਂ ਨੂੰ ਕੋਈ ਸੀਰੀਅਸ ਲੈਂਦਾ। ਕੋਈ ਪਤਾ ਯਾਰ ਝੂਠ ਹੀ ਬੋਲਣਾ ਇਹਨਾਂ ਨੇ, ਲੋਕਾਂ ਨੂੰ ਬੇਵਕੂਫ ਬਣਾਉਣਾ। ਲੇਕਿਨ ਤੁਹਾਡੀ ਕੋਈ ਇੱਜ਼ਤ ਹੈਗੀ ਹੈ, ਉਹਨੂੰ ਥੱਲੇ ਆਪਣੇ ਆਪਣੇ ਲੈਵਲ ਨੂੰ ਥੱਲੇ ਨਾ ਲਿਆਓ ਉਹਨਾਂ ਨੂੰ ਡਿਫੈਂਡ ਕਰਦੇ ਹੋਏ। ਮੇਰੀ ਇੰਨੀ ਬੇਨਤੀ ਹੈ ਤੁਹਾਨੂੰ।
ਸਰੀਨ ਜੀ।
ਔਰ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ ਖਰਚੇ ਦੀ, ਮੈਂ ਹੁਣ ਕੱਲ ਸੁਣ ਰਿਹਾ ਸੀ ਇਹਨਾਂ ਦੇ
ਜੀ ਜੀ,
ਜਦੋਂ ਇੱਕ ਅਮਨ ਅਰੋੜਾ ਜੀ ਇਹਨਾਂ ਦੇ ਮੰਤਰੀ ਨੇ, ਇਹਨਾਂ ਦੀ ਪਾਰਟੀ ਦੇ ਅਧਿਅਕਸ਼ ਨੇ, ਅਖੀਰ ਪੈਸਾ ਤੇ ਐਸਡੀਆਰਐਫ ਚ ਪਿਆ ਹੋਇਆ, ਸਾਨੂੰ ਸੈਂਟਰ ਖਰਚਣ ਨਹੀਂ ਦਿੰਦਾ।
ਜੀ ਜੀ,
ਜੇ ਮੈਂ ਤੁਹਾਡੇ ਡਾਟੇ ਦੀ ਗੱਲ ਕਰ ਰਿਹਾ ਨਾ, ਫਿਰ ਉਦੋਂ ਉਹ ਉਹ ਕਿਹੜਾ ਪੈਸਾ ਖਰਚਿਆ ਤੁਸੀਂ? ਹੁਣ ਤੁਹਾਨੂੰ ਜਦੋਂ ਐਡੇ ਵੱਡੇ ਫਲੱਡ ਆਏ ਉਦੋਂ ਤੇ ਸੈਂਟਰ ਖਰਚਾ ਨਹੀਂ ਕਰਨ ਦੇ ਰਿਹਾ ਤੁਹਾਨੂੰ, ਤੁਸੀਂ ਖਰਚ ਨਹੀਂ ਕਰ ਸਕਦੇ। ਤੇ ਜਦੋਂ ਫਲੱਡ ਨਹੀਂ ਆਏ ਸੀਗੇ ਉਹਦੇ ਖਰਚੇ ਜਿਹੜੇ ਤੁਸੀਂ ਦਿਖਾਉਂਦੇ ਪਏ ਹੋ ਇਸ ਵੇਲੇ, ਉਹ ਉਹ ਕਿਹਦੀ ਇਜਾਜ਼ਤ ਨਾਲ ਕੀਤੇ ਸੀ ਫਿਰ ਉਦੋਂ? ਕਿਉਂ ਲੋਕਾਂ ਨੂੰ ਝੂਠ ਬੋਲਦੇ ਹੋ ਯਾਰ? ਲੇਕਿਨ ਸਾਹਿਬ ਤੁਹਾਨੂੰ ਨਹੀਂ ਸ਼ੋਭਾ ਦਿੰਦਾ ਇਹੋ ਜਿਹੀਆਂ ਗੱਲਾਂ ਕਰਨੀਆਂ।
ਗਰਗ ਜੀ,
ਮੇਰੀ ਬੇਨਤੀ ਹੈ ਤੁਸੀਂ ਨਾ ਕਰਿਆ ਕਰੋ ਇਹੋ ਜਿਹੀਆਂ ਗੱਲਾਂ।
ਗਰਗ ਜੀ ਜਵਾਬ ਦੇਣਗੇ।
ਜਿਹੜੀ ਗੱਲ ਤਰਕ ਦੀ ਤਾਂ ਉਹ ਤਰਕ ਦੀ ਆ। ਤੁਸੀਂ ਕਹਿ ਰਹੇ ਹੋ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਚਿੱਠੀ ਲਿਖੀ ਪ੍ਰਧਾਨ ਮੰਤਰੀ ਸਾਹਿਬ ਨੂੰ ਅੱਜ ਤੋਂ ਅਠਾਰਾਂ ਦਿਨ ਪਹਿਲਾਂ। ਉਸ ਚਿੱਠੀ ਵਿੱਚ ਜ਼ਿਕਰ ਕੀਤਾ ਕਿ ਜਿਹੜਾ ਐਸਡੀਆਰਐਫ ਦਾ ਫੰਡ ਹੈਗਾ, ਇਸ ਦੇ ਵਿੱਚ ਇਹ ਤਬਦੀਲੀਆਂ ਦੀ ਜ਼ਰੂਰਤ ਆ ਕਿਉਂਕਿ ਨੁਕਸਾਨ ਜ਼ਿਆਦਾ ਹੋਇਆ। ਹੁਣ ਤੁਸੀਂ ਤਾਂ ਕਹਿੰਦੇ ਹੋ ਕਿ ਕਿਸੇ ਦਾ ਪੱਕਾ ਮਕਾਨ ਡਿੱਗ ਪਿਆ, ਛੱਤ ਡਿੱਗ ਪਈ, ਉਹਨੂੰ ਪੰਜ ਸੌ ਰੁਪਈਆ ਦੇਣਾ। ਤੁਸੀਂ ਮੈਨੂੰ ਦੱਸੋ ਹਿੰਦੁਸਤਾਨ 'ਚ ਕਿਹੜਾ ਮਿਸਤਰੀ ਆ, ਕਿਹੜਾ ਠੇਕੇਦਾਰ ਹੈ ਜਿਹੜਾ ਪੈਂਹਠ ਸੌ ਰੁਪਏ 'ਚ ਪੱਕੇ ਘਰ ਦੀ ਡਿੱਗੀਆਂ ਹੋਈਆਂ ਕੰਧਾਂ ਤੇ ਛੱਤ ਪਾ ਦੂਗਾ? ਮੁੱਖ ਮੰਤਰੀ ਸਾਹਿਬ ਨੇ ਇਸੇ ਕਰਕੇ ਲਿਖਿਆ ਕਿ ਇਹਦੇ ਵਿੱਚ ਤਰਮੀਮਾਂ ਦੀ ਜ਼ਰੂਰਤ ਹੈ, ਜਿਹਦਾ ਜਵਾਬ ਅੱਜ ਤੱਕ ਪ੍ਰਧਾਨ ਮੰਤਰੀ ਸਾਹਿਬ ਨੇ ਨਹੀਂ ਦਿੱਤਾ। ਔਰ ਜੇ ਅਮਨ ਅਰੋੜਾ ਜੀ ਦਾ ਜ਼ਿਕਰ ਕਰ ਰਹੇ ਸੀ, ਉਹ ਇਹਨਾਂ ਚੀਜ਼ਾਂ ਦਾ ਜ਼ਿਕਰ ਕਰ ਰਹੇ ਸੀ। ਸੋ ਅਸੀਂ ਮਤਲਬ ਕਹਿਣ ਜਿਹੜੀ ਕਿ ਆਪਣਾ ਸਰੀਨ ਸਾਹਿਬ, ਤੁਸੀਂ ਵੀ ਪੰਜਾਬੀ ਹੋ, ਪੰਜਾਬ ਦੇ ਰਹਿਣ ਵਾਲੇ ਹੋ, ਪੰਜਾਬ ਦੇ ਪ੍ਰਤੀ ਦਰਦ ਰੱਖੋ। ਨੈਚੁਰਲੀ ਜੇ ਪੰਜਾਬ ਬਚੇਗਾ ਤਾਂ ਆਪਾਂ ਸਾਰੇ ਬਚਾਂਗੇ, ਪੰਜਾਬ ਜੀਵੇਗਾ ਤਾਂ ਅਸੀਂ ਸਾਰੇ ਜੀਵਾਂਗੇ। ਜੇ ਏਡਾ ਵੱਡਾ ਨੁਕਸਾਨ ਹੋ ਗਿਆ, ਜਿਹੜਾ ਪੈਸਾ ਇੱਥੋਂ ਲੈ ਕੇ ਕੇਂਦਰ ਸਰਕਾਰ ਲੁੱਟ ਕੇ ਲੈ ਕੇ ਜਾਂਦਾ ਆ, ਠੀਕ ਹੈ, ਕਿਉਂਕਿ ਦਿੰਦਾ ਤੇ ਹੈ ਨਹੀਂ ਆ ਉਹ, ਨਾ ਤਾਂ ਸਾਡਾ ਆਰਡੀਐਫ ਦਿੱਤਾ ਹਾਲੇ ਤੱਕ, ਨਾ ਉਹਨੇ ਸਾਡਾ ਐਮਡੀਐਫ ਦਿੱਤਾ, ਨਾ ਸਾਡਾ ਹੈਲਥ ਮਿਸ਼ਨ ਦਿੱਤਾ। ਪਤਾ ਨਹੀਂ ਤੁਸੀਂ ਕਿਹੜੇ ਬਿਆਲੀ ਪਰਸੈਂਟ ਦੀਆਂ ਗੱਲਾਂ ਕਰੀ ਜਾ ਰਹੇ ਹੋ। ਜਦੋਂ ਉਹ ਪੈਸਾ ਨਹੀਂ ਦਿੰਦਾ, ਘੱਟੋ ਘੱਟ ਪੰਜਾਬ ਦੇ ਨਾਲ ਖੜੋ, ਲੋਕ ਤੁਹਾਨੂੰ ਯਾਦ ਕਰਨਗੇ, ਹਾਂ ਸਰੀਨ ਸਾਹਿਬ ਸੀ, ਬੜੇ ਸਟੈਂਡ ਲੈਂਦੇ ਸੀ, ਪੰਜਾਬ ਦੇ ਲਈ ਖੜਦੇ ਸੀ। ਵਰਨਾ ਤੁਹਾਡੇ ਕੋਲੇ ਕਿਸਾਨ ਦੇ ਪੁੱਤਰ ਮਸੀਹਾ ਕਹਿਣ ਵਾਲੇ ਤਾਂ ਜਾਖੜ ਸਾਹਿਬ ਵੀ ਹੈਗੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਕਿਉਂਕਿ ਉਹ ਸਿਰਫ ਗੱਲਾਂ ਕਰਦੇ ਆ, ਭਾਸ਼ਣਬਾਜ਼ੀ ਕਰਦੇ ਆ, ਉਹ ਟਵੀਟ ਕਰਦੇ ਆ।
ਮੈਂ ਇਹਦਾ ਜਵਾਬ ਲੈ ਲੂੰਗੀ ਸਰੀਨ ਜੀ ਦੇ ਕੋਲੋਂ, ਲੇਕਿਨ ਇੱਕ ਚੀਜ਼ ਦਾ ਜਵਾਬ ਦੇ ਦਿਓ ਕਿ ਤੁਸੀਂ ਕਹਿੰਦੇ ਹੋ ਤਰਮੀਮਾਂ ਦੀ ਜ਼ਰੂਰਤ ਹੈ, ਉਹੀ ਤਾਂ ਬੀਜੇਪੀ ਕਹਿ ਰਹੀ ਹੈ ਕਿ ਜਿਹੜਾ ਹੈਗਾ ਉਹ ਤਾਂ ਦਿਓ ਪਹਿਲਾਂ ਮੁਆਵਜ਼ਾ।
ਮੈਡਮ, ਇਹੀ ਚੀਜ਼ ਦੀ ਗੱਲ ਹੈਗੀ ਹੈ, ਤਰਮੀਮਾਂ ਦੀ ਜ਼ਰੂਰਤ ਆ। ਹੁਣ ਤੁਸੀਂ ਦੱਸੋ, ਅਸੀਂ ਪੈਂਹਠ ਸੌ ਰੁਪਏ ਦੇ ਦਈਏ, ਉਹ ਤਾਂ ਦੇ ਦਿਆਂਗੇ ਫਿਰ ਅਲਟੀਮੇਟਲੀ ਪੈਂਹਠ ਸੌ ਰੁਪਏ ਤਾਂ ਦੇ ਹੀ ਦਿਆਂਗੇ। ਸਾਡਾ ਹੈਗਾ ਕਿ ਜਿਹੜਾ ਅਸੀਂ ਮੁੱਖ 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 ਮੰਤਰੀ ਸਾਹਿਬ ਨੇ ਲਿਖ ਕੇ ਭੇਜਿਆ ਵੀ ਉਹਨੂੰ, ਕਿਉਂਕਿ ਇਹਦੇ ਚ ਤਬਦੀਲੀ ਜਿਹੜੀ ਹੈ, ਤਰਮੀਮ ਜਿਹੜੀ ਹੈ, ਉਹ ਕੇਂਦਰ ਸਰਕਾਰ ਹੀ ਕਰ ਸਕਦੀ ਹੈ।
ਠੀਕ ਹੈ, ਤਰਮੀਮ ਜ਼ਰੂਰੀ ਹੈ। ਸਰੀਨ ਜੀ ਦਾ ਜਵਾਬ ਲੈ ਲਈਏ। ਸਰੀਨ ਜੀ।
ਇਹਨਾਂ ਕੀਤੀ ਅਮਨ ਅਰੋੜਾ ਜੀ ਵਾਲੀ ਗੱਲ। ਮੈਨੂੰ ਇਹ ਦੱਸ ਦਿਓ ਕਿ ਜਿਹੜੇ ਤੁਸੀਂ ਖਰਚੇ ਕਹਿੰਦੇ ਸਕਰੀਨ ਤੇ ਚਲਾ ਦਿਓ, ਜਿਹੜੇ ਖਰਚੇ ਕੀਤੇ ਉਹ ਵੀ ਦੱਸੋ ਨਾ ਫਿਰ ਕਿਹੜੇ ਖਰਚੇ ਕਰਤੇ। ਜੇ ਅੱਜ ਜੇ ਪੈਂਹਠ ਸੌ ਜਾਂ ਦੋ ਹਜ਼ਾਰ ਜਾਂ ਪੱਚੀ ਸੌ ਦੀ ਗੱਲ ਕਰਦੇ ਹੋ, ਇਹ ਤੇ ਉਹਨਾਂ ਸਾਲਾਂ 'ਚ ਵੀ ਸੀਗੇ ਜਿਹੜੇ ਤੁਸੀਂ ਆਪਣੇ ਰਾਜ ਦੇ ਵਿੱਚ ਖਰਚੇ ਦਿਖਾਉਂਦੇ ਪਏ ਹੋ ਐਸ ਡੀ ਆਰ ਐਫ ਦੇ, ਇਹ ਤਾਂ ਉਦੋਂ ਵੀ ਸੀਗੇ।
ਜੀ ਜੀ
ਫਿਰ ਕਿਹੜੇ ਖਰਚੇ ਆ ਇਹ?
ਹੂੰ
ਫਲੱਡ ਤੇ ਤੇਈ 'ਚ ਆਇਆ ਸੀਗਾ, ਕਿਹੜਾ ਖਰਚ ਲਿਆ ਬਾਕੀ ਸਾਲਾਂ 'ਚ?
ਹੂੰ
ਕਿਹੜੇ ਕਿਹੜੇ ਫਲੱਡ ਤੇ ਖਰਚੇ ਪੈਸੇ, ਇਹ ਵੀ ਦੱਸੋ ਪੰਜਾਬ ਦੀ ਜਨਤਾ ਨੂੰ। ਕਿੰਨਾ ਕੁ ਝੂਠ ਬੋਲੋਗੇ, ਕਿੰਨੇ ਫਿਕਟੀਸ਼ੀਅਸ ਫਿਗਰਸ ਖੜੀਆਂ ਕਰੋਗੇ?
ਚਲੋ, ਸਵਾਲ ਜੋ ਨੇ ਇੱਕ ਦੂਜੇ ਨੂੰ ਕੀਤੇ ਜਾ ਰਹੇ ਨੇ, ਲੇਕਿਨ ਕਿਸੇ ਇੱਕ ਜਵਾਬ ਤੇ ਪਹੁੰਚਣਾ ਪਏਗਾ, ਆਪਸੀ ਸਹਿਮਤੀ ਬਣਾਉਣੀ ਪਏਗੀ, ਤਾਲਮੇਲ ਬਣਾਉਣਾ ਪਏਗਾ ਸਰ, ਤਾਂ ਹੀ ਪੰਜਾਬ ਦਾ ਫਿਰ ਭਲਾ ਹੋ ਸਕੇਗਾ। ਬਹੁਤ ਬਹੁਤ ਸ਼ੁਕਰੀਆ ਦੋਨਾਂ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਦੇ ਲਈ।